ਇੱਥੇ ਮੋਹਾਲੀ ਜਿਮ ਦੇ ਵਿੱਚ ਨਾ ਮੈਨੂੰ ਇੱਕ ਮੁੰਡਾ ਮਿਲਿਆ, ਹਿਮਾਚਲ ਸਾਈਡ ਦਾ ਸੀ, ਹਿਮਾਚਲ ਦਾ ਜੰਮਪਲ ਸੀ। ਤੇ ਮੈਨੂੰ ਉਹ ਕਹਿੰਦਾ, ਤੁਸੀਂ ਕਿੱਥੋਂ ਵੀਰ ਜੀ? ਮੈਂ ਕਿਹਾ ਮੈਂ ਗੁਰਦਾਸਪੁਰ ਮੇਰਾ ਜ਼ਿਲ੍ਹਾ ਤੇ ਮਾਝਾ ਏਰੀਆ। ਮੈਂ ਕਿਹਾ ਸਾਨੂੰ ਮਾਝੇ ਵਾਲੇ ਕਹਿੰਦੇ ਆ। ਤੇ ਕਹਿੰਦਾ, ਅੱਛਾ, ਪੰਜਾਬ ਸੇ ਹੋ ਆਪ? ਮੈਂ ਕਿਹਾ ਹਾਂ, ਪੰਜਾਬ ਤੋਂ। ਉਹ ਹਿੰਦੀ 'ਚ ਗੱਲ ਕਰਦਾ ਸੀ, ਮੈਂ ਤੁਹਾਨੂੰ ਪੰਜਾਬੀ 'ਚ ਦੱਸਦਾ ਕੀ ਗੱਲਬਾਤ ਹੋਈ ਸਾਡੀ। ਤੇ ਕਹਿੰਦਾ ਉਧਰ ਸੁਣਿਆ ਪੰਜਾਬ 'ਚ ਪਾਣੀ ਮਤਲਬ ਬਹੁਤ ਆ ਗਿਆ, ਗੁਰਦਾਸਪੁਰ ਸਾਈਡ ਬਹੁਤ ਨੁਕਸਾਨ ਹੋ ਗਿਆ ਲੋਕਾਂ ਦਾ। ਮੈਂ ਕਿਹਾ ਹਾਂ ਯਾਰ, ਬਹੁਤ ਨੁਕਸਾਨ ਹੋ ਰਿਹਾ ਲੋਕਾਂ ਦੀਆਂ। ਮੈਂ ਕਿਹਾ ਫਸਲਾਂ ਤਬਾਹ ਹੋ ਗਈਆਂ, ਘਰਾਂ 'ਚ ਪਾਣੀ ਵੜ ਗਿਆ, ਸਮਾਨ ਮੈਂ ਕਿਹਾ ਬਰਬਾਦ ਹੋ ਗਿਆ ਲੋਕਾਂ ਦੀ ਮਸ਼ੀਨਰੀ, ਮਾਲ ਡੰਗਰ ਮੈਂ ਕਿਹਾ ਮਰ ਗਿਆ, ਬਹੁਤ ਨੁਕਸਾਨ ਹੋ ਗਿਆ। ਮੈਂ ਕਿਹਾ ਬਹੁਤ ਦੁੱਖ ਵਾਲੀ ਗੱਲ ਆ। ਤੇ ਕਹਿੰਦਾ ਓਹੋ ਹੋ, ਕਹਿੰਦਾ ਫਿਰ ਲੋਕ ਤਾਂ ਕਹਿੰਦਾ ਉਧਰ ਮਤਲਬ ਘਬਰਾਏ ਹੋਣਗੇ, ਡਰੇ ਹੋਣਗੇ, ਕਹਿੰਦਾ ਰੋਂਦੇ ਹੋਣਗੇ। ਮੈਂ ਕਿਹਾ ਨਾ ਵੀਰ, ਇਹ ਤੈਨੂੰ ਗਲਤ ਫਹਿਮੀ ਆ। ਮੈਂ ਕਿਹਾ ਰੋਣਾ, ਡਰਨਾ, ਘਬਰਾਉਣਾ ਇਹ ਤਾਂ ਸਾਡੇ ਖੂਨ 'ਚ ਹੀ ਹੈ ਨਹੀਂ, ਸਾਨੂੰ ਤਾਂ ਗੁੜਤੀ ਨਹੀਂ ਮਿਲੀ ਮੈਂ ਕਿਹਾ ਰੋਣ ਘਬਰਾਉਣ ਦੀ। ਮੈਂ ਕਿਹਾ ਅਸੀਂ ਤਾਂ ਉਹ ਕੌਮ ਆ, ਮੁਸੀਬਤ ਵੱਲ ਨੂੰ ਪਿੱਠ ਕਰਕੇ ਨਹੀਂ, ਮੁਸੀਬਤ ਵੱਲ ਨੂੰ ਹਿੱਕ ਕਰਕੇ ਭੱਜਦੇ ਆ। ਮੈਂ ਕਿਹਾ ਮੈਂ ਕਿਹਾ ਜਦੋਂ ਕੋਈ ਮੁਸੀਬਤ ਆਉਂਦੀ ਆ ਨਾ ਪੰਜਾਬ ਤੇ ਸਾਡੇ ਲੋਕਾਂ ਤੇ, ਸਾਡੇ ਕੰਨਾਂ 'ਚ ਤੇ ਫਿਰ ਇੱਕੋ ਆਵਾਜ਼ ਪੈਂਦੀ ਆ ਕਿ ਤਗੜੇ ਹੋ ਜਾਓ, ਪਰਵਾਹ ਨਹੀਂ ਕਰਨੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਪੰਜਾਬ ਤੇ ਵੱਡੀਆਂ ਵੱਡੀਆਂ ਮੁਸੀਬਤਾਂ ਆਉਂਦੀਆਂ ਨਾ ਸਾਡੇ ਲੋਕਾਂ ਤੇ, ਤੇ ਸਾਨੂੰ ਰੱਬ ਨੇ ਉਹਨਾਂ ਮੁਸੀਬਤਾਂ ਨਾਲ ਲੜਨ ਵਾਸਤੇ ਜਿਗਰੇ ਉਹਤੋਂ ਵੱਡੇ ਦਿੱਤੇ ਹੋਏ ਆ। ਮੈਂ ਕਿਹਾ ਜੇ ਯਕੀਨ ਨਹੀਂ ਨਾ ਮੇਰੀ ਗੱਲ ਤੇ, ਤੇ ਜਾ ਮੈਂ ਕਿਹਾ ਪੰਜਾਬ ਦਾ ਚੱਕਰ ਲਾ, ਗੇੜਾ ਮਾਰ ਕੇ ਆ ਜਿੱਥੇ ਜਿੱਥੇ ਪਾਣੀ ਆਏ ਹੋਏ ਆ। ਮੈਂ ਕਿਹਾ ਰੋਣਾ ਧੋਣਾ ਨਹੀਂ ਸੁਣਦਾ, ਦਿਨ ਰਾਤ ਮੈਂ ਕਿਹਾ ਤੇਰੇ ਕੰਨਾਂ 'ਚ ਚੜ੍ਹਦੀ ਕਲਾ ਦੇ ਜੈਕਾਰਿਆਂ ਦੀਆਂ ਆਵਾਜ਼ਾਂ ਹੀ ਗੂੰਜਣਗੀਆਂ। ਮੈਂ ਕਿਹਾ ਜੈਕਾਰਾ ਛੱਡ ਕੇ ਫਿਰ ਤੁਰ ਪੈਂਦੇ ਆ ਅਸੀਂ, ਫਿਰ ਜਿਹੜੇ ਕੰਮ ਨੂੰ ਹੱਥ ਪਾਈਏ ਸਿਰੇ ਚਾੜ੍ਹ ਕੇ ਮੁੜੀਦਾ। ਕਹਿੰਦਾ ਹਾਂ, ਕਹਿੰਦਾ ਮੈਂ ਵੀਡੀਓ ਦੇਖੀਆਂ, ਕਹਿੰਦਾ ਉਹ ਜੈਕਾਰਾ ਕਾਹਤੋਂ ਛੱਡਦੇ ਆ, ਇੰਨੇ ਇੰਨੇ ਪਾਣੀ 'ਚ ਲੋਕੀ ਖਲੋਤੇ ਕੰਮ ਕਰੀ ਜਾਂਦੇ, ਇੰਨੀ ਮੁਸੀਬਤ 'ਚ ਆ ਫੇਰ ਵੀ ਇੰਨੇ ਕਹਿੰਦਾ ਜੈਕਾਰੇ ਛੱਡਦੇ ਤੁਸੀਂ। ਉਹ ਮੈਂ ਕਿਹਾ ਕਮਲਿਆ, ਨੱਬੇ ਪਰਸੈਂਟ ਮੁਸੀਬਤਾਂ ਦਾ ਲੱਕ ਤੇ ਅਸੀਂ ਜੈਕਾਰਾ ਛੱਡ ਕੇ ਤੋੜ ਦਿੰਨੇ ਆ। ਮੈਂ ਕਿਹਾ ਸਾਥੋਂ ਲੋਕੀ ਘੱਟ, ਸਾਡੇ ਜੈਕਾਰੇ ਤੋਂ ਮੈਂ ਕਿਹਾ ਵੱਧ ਡਰਦੇ ਆ। ਮੈਂ ਕਿਹਾ ਸਾਡਾ ਜੈਕਾਰਾ ਹੀ ਆ ਮੈਂ ਕਿਹਾ ਸਭ ਕੁਝ, ਐਵੇਂ ਨਹੀਂ ਮੈਂ ਕਿਹਾ ਏਡੇ ਏਡੇ ਦਰਿਆਵਾਂ ਨੂੰ ਬੰਨ ਵੱਜ ਜਾਂਦੇ। ਮੈਂ ਕਿਹਾ ਜਦੋਂ ਜੈਕਾਰਾ ਛੱਡ ਕੇ ਆਪਾਂ ਦਰਿਆਵਾਂ ਦੇ ਬੰਨ ਮਾਰਦੇ ਆ ਨਾ, ਤੇ ਫਿਰ ਉਹ ਦਰਿਆ ਦਾ ਬੰਨ ਸਾਨੂੰ ਨਾਲੀ ਜਿੰਨਾ ਲੱਗਦਾ ਛੋਟਾ ਜਿਹਾ, ਹਾਥੀ ਜਿੱਡੀ ਮੁਸੀਬਤ ਵੀ ਮੈਂ ਕਿਹਾ ਕੀੜੀ ਜਿੰਨੀ ਬਣ ਜਾਂਦੀ ਆ ਜਦੋਂ ਆਪਾਂ ਜੈਕਾਰਾ ਛੱਡਦੇ ਆ। ਮੈਂ ਕਿਹਾ ਇਹ ਆ ਜੈਕਾਰੇ ਦੀ ਪਾਵਰ। ਫਿਰ ਮੈਨੂੰ ਕਹਿੰਦਾ ਕਹਿੰਦਾ ਖਾਣਾ ਕਿੱਥੋਂ ਖਾਂਦੇ ਆ, ਰੋਟੀ ਕਿਵੇਂ, ਮਤਲਬ ਇੰਨਾ ਤਾਂ ਪਾਣੀ ਆ ਗਿਆ ਪਿੰਡਾਂ 'ਚ। ਮੈਂ ਕਿਹਾ ਕਮਲਿਆ, ਅਸੀਂ ਤਾਂ ਖੁਦ ਮੁਸੀਬਤ ਵਿੱਚ ਰਹਿ ਕੇ ਦੂਜੇ ਦੇ ਮੂੰਹ 'ਚ ਬੁਰਕੀ ਪਾਉਂਦੇ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਣ ਵਾਲੇ ਆ, ਸਾਡੇ ਘਰ 'ਚੋਂ ਮੈਂ ਕਿਹਾ ਕਿੱਥੋਂ ਰੋਟੀ ਮੁੱਕ ਜੂ। ਮੈਂ ਕਿਹਾ ਵੇਖ ਜਾ ਕੇ, ਮੈਂ ਕਿਹਾ ਦਰਿਆਵਾਂ ਦੇ ਉੱਤੇ, ਮੈਂ ਕਿਹਾ ਪਿੰਡਾਂ ਦੇ ਵਿੱਚ ਲੰਗਰ ਲੱਗੇ ਹੋਏ ਆ, ਮੈਂ ਕਿਹਾ ਜਿਹੜੀ ਚੀਜ਼ ਕਹੇ ਉਹੀ ਖਾਣ ਨੂੰ ਮਿਲੂਗੀ। ਮੈਂ ਕਿਹਾ ਪੰਜਾਬ 'ਚੋਂ ਰੋਟੀ ਨਹੀਂ ਮੁੱਕਦੀ ਕਦੀ। ਫਿਰ ਜਾਂਦਾ ਜਾਂਦਾ ਮੈਨੂੰ ਹੱਥ ਸੁੱਟ ਕੇ ਕਹਿੰਦਾ, भैया आपकी बातें सुनकर लगा कि कितनी भी बड़ी मुसीबत आ जाए, पंजाब का कोई कुछ नहीं बिगाड़ सकता।
ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ, ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲੈ ਵਿੱਚ ਵਗਦਾ ਏ।
ਸੋ ਤੁਹਾਨੂੰ ਪਤਾ ਹੀ ਆ ਜਿਹੜੀ ਪੰਜਾਬ ਤੇ ਮੁਸੀਬਤ ਆਈ ਆ ਪਾਣੀ ਦੀ, ਤੇ ਬਾਬਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰਹੇਗਾ ਪੰਜਾਬ ਆਪਣਾ। ਪਹਿਲਾਂ ਵੀ ਚੜ੍ਹਦੀ ਕਲਾ 'ਚ ਹੀ ਰਿਹਾ। ਤੇ ਆਪਾਂ ਇਕਜੁੱਟ ਹੋ ਕੇ ਇੱਕ ਦੂਜੇ ਦਾ ਸਾਥ ਦਈਏ ਤੇ ਇਹ ਮੁਸੀਬਤ ਬਹੁਤੇ ਦਿਨ ਨਹੀਂ ਰਹਿਣੀ।
ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।
ਤੇ ਬਾਬਾ ਚੜ੍ਹਦੀ ਕਲਾ ਕਰੇ, ਇਹ ਪੰਜਾਬ, ਇਹ ਦੇਸ਼, ਇਹ ਲੋਕ ਹੱਸਦੇ ਵਸਦੇ ਰਹਿਣ। ਤੇ ਆਓ ਸਰਬੱਤ ਦੇ ਭਲੇ ਦੀ ਆਪਾਂ ਘਰ ਬਹਿ ਕੇ ਅਰਦਾਸ ਕਰੀਏ, ਬਾਬਾ ਚੜ੍ਹਦੀ ਕਲਾ ਕਰੂ। ਤੇ ਕਮੈਂਟਾਂ ਦੇ ਵਿੱਚ ਜੈਕਾਰਿਆਂ ਦੀ ਗੂੰਜ ਆਉਣੀ ਚਾਹੀਦੀ ਹੈ।